ਦੋਸਤੋ, ਪੰਦਰਾਂ ਅਗਸਤ ਨੂੰ ਲੈ ਕੇ ਤਿਆਰ-ਬਰ-ਤਿਆਰ ਹੋਈ ਗੁਰਦਾਸੁਰ ਪੁਲਸ। ਪੰਦਰਾਂ ਅਗਸਤ ਨੂੰ ਲੈ ਕੇ ਚੱਪੇ-ਚੱਪੇ ਤੇ ਲੱਗੇ ਹਨ ਨਾਕੇ, ਸਰਹੱਦੀ ਇਲਾਕਿਆਂ 'ਚ ਵੀ ਹੋ ਰਹੀ ਹੈ ਵਿਸ਼ੇਸ਼ ਚੈਕਿੰਗ। ਲਗਾਤਾਰ ਪੁਲਿਸ ਵੱਲੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਹਨ। ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਨੂੰ ਲੈ ਕੇ ਸਿਟੀ ਪੁਲਿਸ ਗੁਰਦਾਸਪੁਰ ਨੇ ਸ਼ਹਿਰ ਅੰਦਰ ਡੀਐਸਪੀ ਸਿਟੀ ਮੋਹਨ ਸਿੰਘ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ। ਇਸ ਦੌਰਾਨ ਪੁਲਿਸ ਅਧਿਕਾਰੀਆਂ ਵੱਲੋਂ ਸੜਕ ਤੇ ਘੁੰਮਦੇ ਪ੍ਰਵਾਸੀ ਵਿਅਕਤੀਆਂ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਵੀ ਕੀਤੀ ਗਈ ਅਤੇ ਉਹਨਾਂ ਦੇ ਪਹਿਚਾਣ ਪੱਤਰ, ਆਧਾਰ ਕਾਰਡ ਵੀ ਚੈੱਕ ਕੀਤੇ ਗਏ। ਡੀਐਸਪੀ ਮੋਹਨ ਸਿੰਘ ਨੇ ਕਿਹਾ ਕਿ ਆਜ਼ਾਦੀ ਦਿਹਾੜੇ ਨੂੰ ਲੈ ਕੇ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਸਖਤ ਦਿਸ਼ਾ ਨਿਰਦੇਸ਼ਾਂ ਤੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਔਰ ਹਰ ਆਉਣ ਜਾਣ ਵਾਲੇ ਦੇ ਉੱਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਉਹਨਾਂ ਨੇ ਆਮ ਦੁਕਾਨਦਾਰਾਂ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਵੀ ਪੁਲਿਸ ਦਾ ਸਹਿਯੋਗ ਕਰਨ, ਜੇਕਰ ਕਿਤੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਵਸਤੂ ਨਜ਼ਰ ਆਉਂਦੀ ਹੈ ਤਾਂ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ। ਇਸ ਮੌਕੇ ਤੇ ਐਸਐਚਓ ਸਿਟੀ ਗੁਰਮੀਤ ਸਿੰਘ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਤੁਰੰਤ ਜਾਣਕਾਰੀ ਉਹਨਾਂ ਦੇ ਮੋਬਾਈਲ ਨੰਬਰ ਤੇ ਦੇਣ। ਗੁਰਦਾਸਪੁਰ ਪੁਲਿਸ ਲਗਾਤਾਰ ਪੰਦਰਾਂ ਅਗਸਤ ਨੂੰ ਲੈ ਕੇ ਚੌਕਸ ਨਜ਼ਰ ਆ ਰਹੀ ਹੈ। ਉਹ ਤੁਹਾਨੂੰ ਦਿਖਾਉਂਦੇ ਹਾਂ ਵਿਸ਼ੇਸ਼ ਰਿਪੋਰਟ।
ਥਾਣਾ ਸਿਟੀ ਵਿੱਚ ਸਾਡੇ ਸਬ ਡਿਵੀਜ਼ਨ ਦੇ ਤਿੰਨੇ ਐਸਐਚਓ ਅਲੋਂਗ ਵਿਦ ਮੀ ਤੇ ਭਾਰੀ ਫੋਰਸ ਲੈ ਕੇ ਅਸੀਂ ਸ਼ਹਿਰ ਦੇ ਸਾਰੇ ਬਾਜ਼ਾਰਾਂ ਵਿੱਚ ਉਹਦੀ ਫਲੈਗ ਮਾਰਚ ਕੀਤਾ। ਇਹ ਫਲੈਗ ਮਾਰਚ ਪੰਦਰਾਂ ਅਗਸਤ ਦੇ ਮੱਦੇਨਜ਼ਰ ਕੀਤਾ ਗਿਆ।
ਕਿੰਨੀ ਕੁ ਫੋਰਸ ਲਗਾਈ ਗਈ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਨੂੰ ਲੈ ਕੇ?
ਚਾਰ ਸਾਢੇ ਚਾਰ ਸੌ ਦੇ ਕਰੀਬ ਅਸੀਂ ਜਿਹੜਾ ਸ਼ਹਿਰ ਦੇ ਵਿੱਚ ਲਗਾਇਆ ਬੰਦਾ।
ਰਾਤ ਨੂੰ ਪੈਟਰੋਲਿੰਗ ਦਾ ਕੀ ਹੈਗਾ ਜੀ?
ਰਾਤ ਨੂੰ ਸਾਰੇ ਚੌਂਕਾਂ ਵਿੱਚ ਨਾਕੇ ਵੀ ਆ, ਪੈਟਰੋਲਿੰਗ ਵੀ ਆ, ਸਾਡੇ ਪੀਸੀਆਰ ਵੀ ਪੂਰਾ ਐਕਟਿਵ ਆ।
ਹੋਰ ਕੀ ਖਾਸ ਅਰੇਂਜਮੈਂਟ ਕੀਤੇ ਗਏ ਆ ਪੰਦਰਾਂ ਅਗਸਤ ਨੂੰ ਲੈ ਕੇ?
ਪੰਦਰਾਂ ਅਗਸਤ ਨੂੰ ਲੈ ਕੇ ਪੂਰੇ ਸ਼ਹਿਰ ਨੂੰ ਅਸੀਂ ਸੀਲ ਕੀਤਾ ਗਿਆ, ਪੂਰੀ ਚੈਕਿੰਗ ਚੱਲ ਰਹੀ ਹੈ, ਚੌਵੀ ਆਵਰ ਚੈਕਿੰਗ ਚੱਲ ਰਹੀ ਹੈ, ਪੈਟਰੋਲਿੰਗ ਚੱਲ ਰਹੀ ਹੈ। ਸਾਡੇ ਜਿਹੜੇ ਪੀਸੀਆਰ ਵਗੈਰਾ, ਇਸ ਤੋਂ ਇਲਾਵਾ ਅਸੀਂ ਹੋਰ ਸਿਵਲ ਕੱਪੜਿਆਂ ਵਿੱਚ ਵੀ ਆਪਣੇ ਜਿਹੜੇ ਆਦਮੀ ਲਾਏ ਹੋਏ ਆ।
ਬਾਰਡਰ ਏਰੀਆ ਹੈਗਾ, ਬਾਰਡਰ ਏਰੀਆ ਦੇ ਨਾਲ ਕੋਈ ਕੀਤਾ ਗਿਆ ਕੁਛ ਖਾਸ?
ਬਾਰਡਰ ਏਰੀਆ ਦੇ ਵਿੱਚ ਸਾਡੇ ਸੈਕੰਡ ਅਪ ਡਿਫੈਂਸ ਲਾਈਨ ਤੇ ਪਹਿਲਾਂ ਵੀ ਕਾਫੀ ਨਾਕੇ ਲੱਗੇ ਹੋਏ ਆ। ਇਸ ਤੋਂ ਇਲਾਵਾ ਉੱਥੇ ਪੈਟਰੋਲਿੰਗ ਵਧਾਈ ਗਈ ਹੈ, ਬੀਐਸਐਫ ਨਾਲ ਹੀ ਤਾਲਮੇਲ ਕੀਤਾ ਗਿਆ ਤੇ ਹਰ ਤਰ੍ਹਾਂ ਦੀ ਜਿਹੜੀ ਬਾਜ ਵਾਲੇ ਅੱਖ ਦੀ ਨਜ਼ਰ ਅਸੀਂ ਰੱਖ ਰਹੇ ਹਾਂ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਪੰਦਰਾਂ ਅਗਸਤ ਨੂੰ ਪੂਰੀ ਧੂਮਧਾਮ ਨਾਲ ਮਨਾਉਣ, ਕਿਸੇ ਤਰ੍ਹਾਂ ਦੀ ਕੋਈ ਰਿਊਮਰ ਨਾ ਫੈਲਾਉਣ। ਜੇ ਕਿਸੇ ਨੂੰ ਕੋਈ ਗੱਲਬਾਤ ਪਤਾ ਲੱਗਦੀ ਤਾਂ ਸਾਡੇ ਨੋਟਿਸ ਵਿੱਚ ਲਿਆਉਣ।